ਐ ਚੂਚਕ ਦਾ ਅੱਗੇ ਕਹਿਣਾ। ਇੱਕ ਸਾਲ ਗੁਜ਼ਾਰ ਕੇ ਘਰੀਂ ਮੁੜਿਓ, ਆਉਣ ਸਾਰ ਹੀ ਝੱਲ ਖਿਲਾਰਿਆ ਈ। ਪੀਤੀ ਭੰਗ ਮਿਲਾ ਕੇ ਡੋਡਿਆਂ 'ਚ, ਚੰਗਾ ਜੀਭ ਨੂੰ ਫੇਰ ਚਟਕਾਰਿਆ ਈ। ਤੈਨੂੰ ਫੇਰ ਸ਼ਰਾਰਤਾਂ ਸੁੱਝੀਆਂ ਨੇ, ਪਰਦਾ ਲੱਜ ਦਾ ਪਾੜ ਉਤਾਰਿਆ ਈ। ਵਾਂਗ ਪਾਗਲਾਂ ਕੁੱਤਿਆਂ ਚੁੱਪ ਕੀਤੇ, ਚੱਕ ਅਸਾਂ ਦੀ ਟੰਗ ਤੇ ਮਾਰਿਆ ਈ। ਧੀ ਅਸਾਂ ਦੀ ਭੁੱਲੜੀ ਗਊ ਵਰਗੀ, ਉਹਦੀ ਅੱਖ ਦੇ ਵਿੱਚ ਹਯਾ ਮੀਆਂ। ਕਾਹਨੂੰ ਤੋਹਮਤਾਂ ਝੂਠੀਆਂ ਲਾਉਣਾ ਏ, ਕਰ ਹੋਸ਼ ਦੀ ਕੋਈ ਦਵਾ ਮੀਆਂ। ਚੱਕ ਤਖਤ ਹਜ਼ਾਰੇ ਦਾ ਜੱਟ ਸਾਊ, ਮੱਥੇ ਉਸ ਦੇ ਦਾਗ ਨਾ ਲਾ ਮੀਆਂ। ਦੋਸ਼ ਵੇਖ ਕੇ ਕਰੀਂ ਅਣਡਿੱਠ ਸਾਹਿਬ, ਰੱਖੇ ਤੈਂਡੜੀ ਲੱਜ ਖੁਦਾ ਮੀਆਂ, ਰੱਖੇ ਤੈਂਡੜੀ ਲੱਜ ਖੁਦਾ ਮੀਆਂ।